ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ ਕੀ ਮੰਗ ਕਰਦੇ ਸੀ?
ਮੰਗ ਕਰਦੇ ਆ ਜੀ, ਸਾਡਾ ਚਾਹੇ ਸਾਨੂੰ ਪੈਸੇ ਦੀ ਵੀ ਲੋੜ ਨਹੀਂ ਜੀ, ਠੀਕ ਆ। ਸਾਡੇ ਮੇਰੇ ਮੁੰਡੇ ਦਾ, ਬੇਟੇ ਦਾ, ਛੋਟੀਆਂ ਛੋਟੀਆਂ ਬੇਟੀਆਂ ਉਹਦੀਆਂ ਤੇ ਉਹਦਾ ਇੱਕ ਫੇਫੜਾ ਫਟ ਗਿਆ ਤੇ।
ਕਿੰਨੇ ਬੱਚੇ ਉਹਦੇ?
ਦੋ ਗੁੱਡੀਆਂ ਜੀ।
ਇੱਕ ਇਹ ਗੁੱਡੀ ਆ?
ਹਾਂਜੀ, ਇੱਕ ਆਹ ਗੁੱਡੀ ਆ, ਇੱਕ ਨਾਲ ਗਈ ਆ ਜੀ।
ਕਿੰਨੇ ਸਾਲ ਦੀ ਆ? ਇਹ ਕਿੰਨੇ ਸਾਲ ਦੀ?
ਇਹ ਹੋਊਗੀ ਤਕਰੀਬਨ 5 ਸਾਲ ਦੀ ਹੈ ਜੀ ਇਹ।
ਤੇ ਉਹ ਦੂਸਰੀ ਛੋਟੀ ਆ?
ਹਾਂਜੀ, ਉਹ ਛੋਟੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਜੀ ਇਹੀ ਮੰਗ ਕਰਦੇ ਆ, ਬੇਟਾ ਲੋਟ ਹੋ ਜੇ, ਆਪਦਾ ਕੰਮ ਧੰਦਾ ਕਰਦਾ ਹੋ ਜੇ, ਤੁਰਦਾ ਫਿਰਦਾ ਹੋ ਜੇ।
ਜੋ ਤੁਸੀਂ ਡਾਕਟਰਾਂ ਨੂੰ ਦਿਖਾਉਂਦੇ ਆ, ਉਹ ਕੀ ਕਹਿੰਦੇ ਆ?
ਡਾਕਟਰ ਜੀ ਜਿਨ੍ਹਾਂ ਨੇ ਪੈਪ ਪਾਈ ਸੀਗੀ, ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਇੱਕ ਤੇ ਜਿਹੜੀ ਘੱਟ ਵਾਲੀ ਦਵਾਈ ਆ ਉਹ ਅੰਦਰੋਂ ਦੇ ਦਿੰਦੇ ਆ, ਜਿਹੜੀ ਮਹਿੰਗੀ ਦਵਾਈ ਆ ਬਾਹਰੋਂ ਲੈ ਕੇ ਦਿੰਦੇ ਆ।
ਕਿਸੇ ਵੀ ਕੋਈ ਸੰਸਥਾ ਨੂੰ ਨਹੀਂ ਮਿਲੇ ਜਿਹੜਾ ਕਿ ਆਮ ਗਰੀਬਾਂ ਦੀ ਮਦਦ ਕਰਦੇ ਆ?
ਨਹੀਂ। ਨਹੀਂ, ਕਿਸੇ ਨੇ ਸੁਣੀ ਨਹੀਂ, ਕਿਹਾ ਸੀਗਾ ਇੱਕ ਦੋ ਬੰਦਿਆਂ ਨੂੰ, ਕਿਸੇ ਨੇ ਸੁਣੀ ਨਹੀਂ।
ਕਿਹੜੀ ਸੰਸਥਾ ਦੇ ਨਾਲ ਸੰਪਰਕ ਕੀਤਾ ਤੁਸੀਂ?
ਆਈ ਹੁਣ ਕੁਛ ਕੋਈ ਆਇਆ ਸਾਡੇ ਕੋਲੇ, ਹੋਰ ਤਾਂ ਕੋਈ ਸਾਡੇ ਕੋਲੇ ਆਇਆ ਨਹੀਂ ਗਾ। ਤੇ ਇੱਕ ਨਹੀਂ, ਕੋਈ ਨਹੀਂ।
ਨਹੀਂ ਸੇਵੀ ਆਇਆ ਹੋਵੇ ਤੁਹਾਡੇ ਕੋਲ? ਕੋਈ ਪਿੰਡ ਦਾ ਕੋਈ ਸਮਾਜ ਸੇਵੀ?
ਨਹੀਂ, ਕੋਈ ਨਹੀਂ ਆਇਆ।
ਕਿਸੇ ਨੇ ਕੋਈ ਮਦਦ ਨਹੀਂ ਕੀਤੀ?
ਨਹੀਂ, ਪਿੰਡ 'ਚ ਗਏ ਸੀਗੇ, ਕਿਸੇ ਨੇ 500 ਦਿੱਤਾ, ਕਿਸੇ ਨੇ 400 ਦਿੱਤਾ, 13 13 13,500 ਰੁਪਇਆ ਇਕੱਠਾ ਹੋਇਆ ਸੀਗਾ, ਉਹ ਲੱਗ ਗਿਆ।
ਉਸ ਤੋਂ ਬਾਅਦ ਕਿਸੇ ਨੇ ਨਹੀਂ ਪੁੱਛ ਗਿੱਛ ਕੀਤੀ?
ਨਹੀਂ, ਹਜ਼ਾਰਾਂ ਮਿੱਤਰਾਂ ਨੇ ਮਤਲਬ ਮਦਦ ਕੀਤੀ ਹੈ ਜਿੰਨੇ ਜੋਗਰੇ ਸੀਗੇ ਮੇਰੇ।
ਫਿਰ ਰਾਸ਼ਨ ਦਾ ਕਿਵੇਂ ਕਰਦੇ ਹੋ ਤੁਸੀਂ ਰਾਸ਼ਨ ਰੂਸ਼ਨ ਕਿੱਥੋਂ ਆਉਂਦਾ?
ਰਾਸ਼ਨ ਦਾ ਹੀ ਆ, 2 ਮਹੀਨੇ ਹੋ ਗਏ ਆ, ਆਹ ਸਾਸੰਗੀ ਸਰਸੇ ਵਾਲੇ ਦੇ ਕੇ ਜਾਂਦੇ ਆ।
ਅੱਛਾ।
ਤੇ ਕੁਛ ਆ ਜਿਵੇਂ ਕੋਈ ਰਿਸ਼ਤੇਦਾਰ ਆ ਗਿਆ, ਕੋਈ 100 ਦੇ ਗਿਆ, ਕੋਈ 200 ਦੇ ਗਿਆ, ਕੋਈ ਭੈਣ ਭਰਾ ਐ ਮਦਦ ਕਰ ਦਿੰਦੇ ਆ ਬਸ।
ਅੱਛਾ, ਰਾਸ਼ਨ ਤੁਹਾਨੂੰ ਸਰਸੇ ਵਾਲੇ ਦੇ ਕੇ ਜਾਂਦੇ ਪ੍ਰੇਮੀ ਹੈ
ਹਾਂਜੀ, ਉਹ ਵੀ ਥੋੜਾ ਜਿਹਾ ਦੇ ਕੇ ਜਾਂਦੇ ਆ ਜੀ, ਇੰਨੇ ਪਰਿਵਾਰ ਦਾ ਥੋੜੀ ਸਰਦਾ।
ਮਹੀਨੇ ਬਾਅਦ? ਹਾਂ।
ਐਕਸੀਡੈਂਟ ਹੋ ਗਿਆ ਸੀਗਾ ਜੀ ਸਾਡਾ।
ਪਿੰਡ ਕਿਹੜਾ ਤੁਹਾਡਾ?
ਚੂਹੜਚੱਕ ਜੀ।
ਤੇ ਫਿਰ ਦਿਖਾਇਆ ਨਹੀਂ ਡਾਕਟਰਾਂ ਨੂੰ?
ਦਿਖਾਇਆ ਸੀਗਾ ਡਾਕਟਰਾਂ ਨੂੰ।
ਕੀ ਕਹਿੰਦੇ?
ਫੇਫੜਾ ਪਾਟਿਆ ਹੋਇਆ ਜੀ।
ਕਿੰਨੇ ਟਾਈਮ ਤੋਂ ਤੁਹਾਨੂੰ ਇਹ ਸਮੱਸਿਆ?
ਇਹ ਹੋ ਹੀ ਚੱਲੇ ਆ ਜੀ ਘੱਟੋ ਘੱਟ 7-8 ਮਹੀਨੇ।
ਤੇ ਕੋਈ ਇਲਾਜ ਵਗੈਰਾ ਕੁਝ ਕਰਾਇਆ ਤੇ
ਇਲਾਜ ਵਗੈਰਾ ਚੱਲੀ ਜਾਂਦਾ ਜੀ।
ਕਿਸੇ ਨੇ ਮਦਦ ਕੀਤੀ?
ਮਦਦ ਨੇ ਮਾੜੀ ਮੋਟੀ ਕੀਤੀ ਹੈ ਜੀ, ਬਾਹਲੀ ਨੀ।
ਡਾਕਟਰ ਕਿੰਨਾ ਕਹਿੰਦੇ ਫਿਰ ਉਹ ਖਰਚੇ ਖੁਰਚੇ?
ਖਰਚੇ ਨੂੰ ਹਲੇ ਕੋ ਦੱਸਦੇ ਨਹੀਂ ਗੇ, ਫਰੀਦਕੋਟ ਤੋਂ ਜਵਾਬ ਦਿੱਤਾ ਉਹਨਾਂ ਨੇ।
ਕਿਸੇ ਸੰਸਥਾ ਨਾਲ ਸੰਪਰਕ ਕੀਤਾ ਜਾਂ ਪਿੰਡ ਦੇ ਨੇ ਕੋਈ ਮਦਦ ਕੀਤੀ ਹੋਵੇ
ਨਹੀਂ।
ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਘਰ ਵਾਲੀ ਦਿਹਾੜੀ ਜਾਂਦੀ ਹੈ ਜੀ, ਹੁਣ ਆਲੂਆਂ ਨੂੰ ਲਾਏ ਸੀਗੇ ਬੁੜੀਆਂ ਨਾਲ ਉਹਨਾਂ ਨੇ।
15-20 ਦਿਨ, ਉਹਨਾਂ ਨਾਲ ਗੁਜ਼ਾਰਾ ਚੱਲੀ ਜਾਂਦਾ ਜੀ।
ਬੱਚੇ ਕਿੰਨੇ?
ਦੋ ਕੁੜੀਆਂ ਜੀ।
ਕਿਹੜੇ ਕਿਹੜੇ ਬੱਚੇ?
ਇੱਕ 4 ਸਾਲ ਦੀ, ਇੱਕ 6 ਸਾਲ ਦੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਸ਼ਾਸਨ ਤੋਂ ਇਹ ਮੰਗ ਕਰਦੇ ਹਾਂ, ਚਲੋ ਆਪਾਂ ਨੂੰ ਪੈਸੇ ਧੇਲੇ ਦੀ ਲੋੜ ਨਹੀਂ ਜੀ, ਇਲਾਜ ਹੋਣਾ ਚਾਹੀਦਾ ਜੀ। ਚਲੋ ਆਪਦੇ ਬੱਚਿਆਂ ਦੀ ਤੁਰਦਾ ਫਿਰਦਾ ਜੀ, ਕਮਾਉਣ ਤਾਂ ਕੰਮ ਧੰਦੇ ਵਾਲਾ ਬਣ ਜੂਗਾ ਜੀ।
ਜਿਹੜੀ ਇਹ ਸਰਕਾਰ ਦਾਅਵੇ ਕਰਦੀ ਹੈ ਅਸੀਂ ਇਲਾਜ ਕਰਵਾਉਂਦੇ ਆ ਜਾਂ ਕੋਈ ਵੀ ਸੰਸਥਾ ਕਰਦੀਆਂ, ਕੋਈ ਤੁਹਾਡੇ ਕੋਲੇ ਨਹੀਂ ਆਇਆ ਜਾਂ ਤੁਸੀਂ ਕਿਸੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਉਹਨਾਂ ਨੇ ਕਿਸੇ ਦੇ ਥਰੂ ਕੀਤੀ ਹੋਵੇ?
ਕਹਿ ਜਾਂਦੇ ਜੀ, ਆਉਂਦਾ ਕੋਈ ਨਹੀਂ।
ਕੌਣ ਕੌਣ ਆਇਆ ਹੁਣ ਤੱਕ ਹੈ?
ਇੱਥੇ ਸਾਡੇ ਸਰਪੰਚ ਵੀ ਆਇਆ ਸੀਗਾ, ਉਹ ਕੇਰਾਂ ਆ ਗਿਆ, ਉਹ ਮੁੜ ਕੇ ਉਹ ਆ ਗਿਆ, ਬਾਤ ਨਹੀਂ ਉਹਨਾਂ ਨੇ ਪੁੱਛੀ।
ਤੇ ਕੋਈ ਸਰਕਾਰੀ ਨੁਮਾਇੰਦਾ, ਕੋਈ ਸਰਕਾਰੀ ਹਸਪਤਾਲ ਤੋਂ ਜਾਂ ਕੋਈ ਸਰਕਾਰੀ ਕੋਈ ਆਇਆ ਹੋਵੇ?
ਨਾ ਜੀ, ਕੋਈ ਨਹੀਂ ਆਇਆ ਜੀ।
ਹੋਰ ਕੋਈ ਪ੍ਰੋਬਲਮ ਬਿਜਲੀ ਦਾ?
ਪ੍ਰੋਬਲਮ ਆਈ, ਇੱਕ ਦਾ ਚੂਲਾ ਖਰਾਬ ਹੋ ਗਿਆ ਇਹਦੇ ਨਾਲ, ਚੱਲ ਪਹਿਲਾਂ ਚੱਲੀ ਜਾਂਦਾ ਸੀ ਮੇਰਾ, ਹੁਣ ਯਾਨੀ ਕਿ ਮੂਲੋਂ ਜ਼ਿਆਦਾ ਮੈਂ ਬਹਿ ਚੁੱਕਿਆ ਇਹਦੇ ਨਾਲ ਜੀ।
ਲਾਗਾ ਲੁੱਗਾ ਲੱਗ ਚੁੱਕਿਆ।
ਲਾਗਾ ਲੁੱਗਾ ਲੱਗਿਆ ਹੋਇਆ ਇਹਦੇ ਨਾਲ।
ਹਾਂਜੀ, ਹੋਰ ਤੁਸੀਂ ਕੀ ਕੋਈ ਦਿੱਕਤ ਤੁਹਾਨੂੰ ਕੀ ਹੈ?
ਦਿੱਕਤ ਹੈ ਜੀ, ਇੱਕ ਥੋੜਾ ਬਿੱਲ ਬਹੁਤ ਜ਼ਿਆਦਾ ਆਇਆ ਪਿਆ ਜੀ, ਤਾਰ ਲਾ ਗਏ ਆ।
ਬਿਜਲੀ ਦਾ?
ਬਿਜਲੀ ਦਾ ਜੀ।
ਬਿੱਲ ਹੈ?
ਹੈਗਾ ਜੀ 25-26 ਹਜ਼ਾਰ ਦੇ ਨੇੜੇ ਜੀ।
ਤੇ ਤੁਸੀਂ ਕਿਸੇ ਨੂੰ ਅਧਿਕਾਰੀ ਨੂੰ ਨਹੀਂ ਮਿਲੇ ਕੋਈ ਬਿਜਲੀ ਬੋਰਡ ਦਫ਼ਤਰ?
ਨਹੀਂ, ਉਹ ਤਾਰ ਲਾ ਕੇ ਕੇਰਾਂ ਉਹ ਮੁੜ ਕੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਕਿਸੇ ਨੇ।
ਨਹੀਂ ਭਰਨੇ।
ਤੇ ਹੁਣ ਬਿਜਲੀ ਦਾ ਫਿਰ ਕਿਵੇਂ ਗਰਮੀ ਹੁੰਦੀ?
ਹੁਣ ਇਹ ਮੁੰਡਾ ਯਾਰ ਦੋਸਤ ਆ ਤੇ ਉਹ ਪ੍ਰੇਮ ਵਾਲਾ, ਉਹਨਾਂ ਦਾ ਇਨਵਰਟਰ ਭਰ ਲਈਦਾ ਫਿਰ।
ਬਿਜਲੀ ਦਾ ਫਿਰ ਕਿਵੇਂ ਸਰਦਾ ਤੁਹਾਡਾ ਗਰਮੀ ਨੂੰ?
ਆਪਣੇ ਗਵਾਂਢੀਆਂ ਨੇ ਤਾਰ ਲਾਈ ਹੋਈ ਹੈ ਜੀ।
ਕੀ ਨਾਮ ਹੈ ਬਈ?
ਬਲਵੀਰ ਸਿੰਘ ਹੈ ਜੀ।
ਕਿਹੜਾ ਪਿੰਡ?
ਪਿੰਡ ਸਾਡਾ ਹੀ ਚੂਹੜਚੱਕ ਹੀ ਆ।
ਹਾਂ, ਕੀ ਸਮੱਸਿਆ ਆਈ ਹੈ ਜਿਨ੍ਹਾਂ ਦੇ ਘਰੇ ਆਪਾਂ ਆਏ ਹਾਂ?
ਸਮੱਸਿਆ ਬਾਈ ਜੀ ਇਹ ਆ, ਬਾਪੂ ਬੈਠਾ ਤੇ ਇਹਨਾਂ ਦਾ ਬੇਟਾ ਅੰਦਰ ਆ ਤੇ ਉਹ ਬਹੁਤ ਕਾਫੀ ਟਾਈਮ ਤੋਂ ਜਾਣੀ ਕਿ ਬਿਮਾਰ ਰਹਿੰਦਾ ਏ ਤੇ ਆ ਬਾਪੂ ਦਾ ਵੀ ਇਹਦਾ ਆਪਰੇਸ਼ਨ ਹੋਇਆ ਤਿੰਨ ਚਾਰ ਇਹਦੇ, ਇਹਦਾ ਵੀ ਜਾਣੀ ਕਿ ਬੁਰਾ ਹਾਲ ਹੀ ਆ ਤੇ ਇਹਨਾਂ ਦੇ ਘਰ ਦਾ ਜਾਣੀ ਕਿ ਬਹੁਤ ਬੁਰਾ ਹਾਲ ਆ। ਮੈਂ ਇਹਨਾਂ ਦਾ ਗਵਾਂਢੀ ਆ।
ਤੇ ਕਿਸੇ ਸੰਸਥਾ ਨਾਲ ਇਹਨਾਂ ਨੇ ਕੋਈ ਇਲਾਜ ਕਰਾਉਣ ਵਾਸਤੇ ਜਾਂ ਪਿੰਡ ਵੱਲੋਂ ਕੋਈ ਮਦਦ ਕੀਤੀ ਗਈ ਹੋਵੇ?
ਨਹੀਂ ਜੀ, ਕਿਸੇ ਨੇ ਕੋਈ ਮਦਦ ਨਹੀਂ ਕੀਤੀ ਵੀ ਜਾਣੀ ਕਿ ਇਹਨਾਂ ਨੇ ਸੰਸਥਾ ਦੇ ਨਾਲ ਨਹੀਂ ਕਹੇ ਗਏ, ਮਦਦ ਨਹੀਂ ਕੀਤੀ ਵੀ ਜੇ ਜਾਣਦੇ ਤਾਂ। ਇਸ ਬਾਪੂ ਦਾ ਵੀ ਬਹੁਤ ਬੁਰਾ ਹਾਲ ਆ। ਇਹਨੇ ਬਾਪੂ ਨੇ ਚਾਰ ਆਪਰੇਸ਼ਨ ਹੋਏ ਆ ਤੇ ਇਹਨਾਂ ਦਾ ਬੇਟਾ ਏ ਤੇ ਉਹਦਾ ਵੀ ਬਹੁਤ ਬੁਰਾ ਹਾਲ ਆ, ਬਹੁਤ ਦੂਰ ਤੱਕ ਭੱਜੇ ਆ ਤੇ ਪਿੰਡ ਵਾਲਿਆਂ ਨੇ ਥੋੜੀ ਬਹੁਤੀ ਇਹਨਾਂ ਦੀ ਮਦਦ ਕੀਤੀ ਆ। ਦੋ ਇਹਦੇ ਬੇਟੀਆਂ ਏ।
ਕਿਸੇ ਹੋਰ ਸੰਸਥਾ ਦੇ ਨਾਲ ਕੋਈ ਸੰਪਰਕ ਕੀਤਾ ਹੋਵੇ?
ਨਹੀਂ ਜੀ, ਹੋਰ ਕਿਸੇ ਸੰਸਥਾ ਦੇ ਨਾਲ ਨਹੀਂ ਕੋਈ ਸੰਪਰਕ ਕੀਤਾ ਇਹਨਾਂ ਨੇ।
ਕਿੰਨੇ ਬੱਚੇ ਆ?
ਦੋ ਲੜਕੀਆਂ ਜੀ ਇਹਦੇ ਮੁੰਡੇ ਦੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਹਨਾਂ ਦੀ ਪਰਿਵਾਰ ਦੀ ਥੋੜੀ ਬਹੁਤੀ ਮਦਦ ਕੀਤੀ ਜਾਵੇ।
ਤੇ ਰਾਸ਼ਨ ਪਾਣੀ ਦਾ ਕਿਵੇਂ ਚੱਲਦਾ ਹੈ ਪਰਿਵਾਰ ਦਾ?
ਇਹ ਰਾਸ਼ਨ ਪਾਣੀ ਦਾ ਜੀ ਇਹਨਾਂ ਦੇ ਇਹਦੇ ਮੰਗੇ ਦੇ ਘਰ ਵਾਲੀ ਜਿਹੜੇ ਉਹ ਦਿਹਾੜੀ ਜੋਤਾ ਜਾਂਦੀ ਆ, ਫਿਰ ਇਹਨਾਂ ਦਾ ਜੀ ਟਾਈਮ ਪਾਸ ਹੁੰਦਾ। ਤੇ ਜਾਂ ਜਾਣੀ ਕਿ ਵੀ ਜਿਵੇਂ ਰਿਸ਼ਤੇਦਾਰ ਮਿਲਣ ਆਉਂਦੇ ਆ, ਉਹ ਇਹਨਾਂ ਨੂੰ ਥੋੜਾ ਬਹੁਤਾ ਮਾੜਾ ਮੋਟਾ ਇਹਨਾਂ ਨੂੰ ਦੇ ਜਾਂਦੇ ਆ। ਬਸ ਇਹਨਾਂ ਦਾ ਹੀ ਟਾਈਮ ਪਾਸ ਹੁੰਦਾ। ਘਰ ਦਾ ਇਸ ਦਾ ਬਹੁਤ ਬੁਰਾ ਹਾਲ ਆ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਜੀ ਇਹੀ ਮੰਗ ਕਰਦੇ ਆ ਵੀ ਇਸ ਪਰਿਵਾਰ ਦੀ ਜਿੰਨੀ ਵੀ ਹੋ ਸਕਦੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ।
ਕਿ ਮੁੰਡੇ ਨੂੰ ਕੀ ਹੋਇਆ ਤੁਸੀਂ?
ਮੁੰਡੇ ਦਾ ਜੀ ਇਹਨਾਂ ਦੇ ਦਾ ਐਕਸੀਡੈਂਟ ਹੋਇਆ ਸੀਗਾ, ਉੱਥੋਂ ਜਾਣੀ ਕਿ ਵੀ ਐਕਸੀਡੈਂਟ ਤੋਂ ਬਾਅਦ ਦਾ ਵੱਧਦਾ ਵੱਧਦਾ ਅੱਜ ਜਾਣੀ ਕਿ ਵੀ ਜ਼ਿਆਦਾ ਬਹੁਤ ਬੁਰਾ ਹਾਲ ਹੋ ਗਿਆ। ਦਾ ਚੂਲਾ ਜਿਹੜਾ ਏ ਮੰਦਾ ਹਾਲ ਆ, ਹੁਣ ਉਹ ਪਿਆ ਏ, ਉਹਦਾ ਸਾਰਾ ਜਾਣੀ ਕਿ ਵੀ ਪਾਸਾ ਜਿਵੇਂ ਲੱਦਦੇ ਆ ਤੇ ਉਹਦਾ ਪਾਸਾ ਵੀ ਇੱਕ ਪਾਸੋਂ ਲੱਗਿਆ ਪਿਆ। ਅਸੀਂ ਸਰਕਾਰ ਤੋਂ ਵੀ ਅਸੀਂ ਜਾਂ ਪਿੰਡ ਵਾਲਿਆਂ ਤੋਂ ਵੀ ਅਸੀਂ ਇਹੀ ਚਾਹੁੰਦੇ ਆ ਵੀ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਤਾਂ ਇਹਨਾਂ ਦਾ ਆਪਾਂ ਜਾਣੀ ਕਿ ਵੀ ਨੰਬਰ ਦੇ ਦਿੰਨੇ ਆ ਤੁਹਾਨੂੰ, ਤੇ ਇਸ ਨੰਬਰ ਤੇ ਜਾਣੀ ਕਿ ਵੀ ਇਹਨਾਂ ਦੇ ਨਾਲ ਸੰਪਰਕ ਕਰਕੇ ਜੇ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ ਤਾਂ ਵੀ ਇਹਨਾਂ ਦੀ ਜਿੰਨੀ ਵੀ ਹੋ ਸਕਦੀ ਆ ਤਾਂ ਮਦਦ ਕੀਤੀ।
ਕੀ ਨਾਮ ਹੈ?
ਕਮਲਜੀਤ ਕੌਰ।
ਕਿਹੜਾ ਪਿੰਡ?
ਚੂਹੜਚੱਕ।
ਕੀ ਹੋਇਆ ਕੀ ਤੁਹਾਡੇ ਘਰ ਵਾਲੇ ਨੂੰ?
ਇਹ ਬਿਮਾਰ ਹੈ, ਸਾਲ ਹੋ ਗਿਆ ਨੂੰ।
ਕੀ ਹੋਇਆ ਕੀ ਸੀਗਾ?
ਪਹਿਲਾਂ ਚੂਲਾ ਪਵਾਇਆ ਸੀਗਾ, ਹੁਣ ਫਿਰ ਦੂਜਾ ਖਰਾਬ ਆ, ਇੱਕ ਫੇਫੜਾ ਫਟਿਆ ਹੋਇਆ ਹੈ।
ਔਰ ਸਹੁਰਾ ਵੀ ਤੁਹਾਡਾ ਬਿਮਾਰ ਹੈ ਤੁਹਾਡੇ?
ਹਾਂਜੀ।
ਉਹਨਾਂ ਨੂੰ ਕੀ ਹੋਇਆ ਸੀ?
ਉਹਨਾਂ ਦੇ ਪਿੱਤਾ ਫਟ ਗਿਆ ਸੀਗਾ।
ਫਿਰ ਜਿਵੇਂ ਹੁਣ ਦੋਨੇ ਘਰ ਦੇ ਮੈਂਬਰ ਹੈ ਕੰਮ ਕਰਨ ਵਾਲੇ, ਇਹ ਬਿਮਾਰ ਹੈ, ਫਿਰ ਘਰ ਦਾ ਖਰਚਾ ਫਿਰ ਕਿਵੇਂ ਚੱਲਦਾ ਤੁਹਾਡਾ ਗੁਜ਼ਾਰਾ ਰੋਟੀ ਦਾ?
ਮੈਂ ਕੰਮ ਕਰਦੀ ਹਾਂ ਜੀ ਕਿਸੇ ਦੇ।
ਤੇ ਕਿਸੇ ਸੰਸਥਾ ਨਾਲ ਕੋਈ ਮਦਦ ਕਰਨ ਵਾਸਤੇ ਕੋਈ ਪਿੰਡ ਚੋਂ ਨਹੀਂ ਕਿਹਾ ਕਿਸੇ ਨੇ?
ਪਹਿਲਾਂ ਕੀਤੇ ਸੀ ਥੋੜੇ ਘਣੇ ਪੈਸੇ ਇਕੱਠੇ, ਉਹ ਅਸੀਂ ਬਠਿੰਡੇ ਲੈ ਗਏ ਸੀ ਉਦੋਂ।
ਹਾਂਜੀ।
ਉੱਥੇ ਚੱਲ ਕੇ ਗੱਡੀ ਦਾ ਖਰਚਾ ਬਹੁਤ ਹੋ ਗਿਆ, ਉਹਨਾਂ ਨੇ ਮੋੜਤਾ ਸੀਗਾ।
ਦੁਬਾਰਾ ਫਿਰ ਕਿਸੇ ਨੇ ਰਾਬਤਾ ਨਹੀਂ ਕੀਤਾ ਜਾਂ ਤੁਸੀਂ ਕੀਤਾ ਹੋਵੇ?
ਦੁਬਾਰਾ ਕਿਹਾ ਸੀਗਾ, ਕਹਿੰਦੇ ਕਰਦੇ ਆ, ਬਾਅਦ ਚੋਂ ਕਿਸੇ ਨੇ ਗੌਰ ਨਹੀਂ ਕੀਤੀ।
ਹੋਰ ਕੀ ਦਿੱਕਤ ਆ ਰਹੀ ਤੁਹਾਨੂੰ?
ਆ ਕਿ ਸਾਡੇ ਤਾਰ ਕੱਟਤੀ ਆ, ਜਵਾਕ ਗਰਮੀ ਚ ਮਰਦੇ, ਗਵਾਂਢੀਆਂ ਦੇ ਘਰੇ ਲਾਈਟ ਲਾਈ ਹੋਈ ਹੈ।
ਤਾਰ ਕਾਹਤੋਂ ਕੱਟਤੀ? ਮੀਟਰ ਕੱਟਿਆ ਕਿ?
ਬਿੱਲ। ਤਾਰ ਲਾਈ ਹੋਈ ਹੈ, ਬਿੱਲ ਰਹਿੰਦਾ ਸੀਗਾ।
ਕਿੰਨਾ ਬਿੱਲ ਆਇਆ ਸੀ?
26,000 ਰੁਪਇਆ ਤਾਰਿਆ ਨਹੀਂ ਗਿਆ ਗਾ, ਘਰੇ ਬਿਮਾਰ ਕਰਕੇ ਦੋਨੇ ਡੈਡੀ ਵੀ।
ਏਸੀ ਵਗੈਰਾ ਲਾਏ ਤੁਸੀਂ?
ਨਹੀਂ, ਪਹਿਲਾਂ ਹੀ ਖੜਾ ਖੁੜਾ ਆਈ ਜਾਂਦਾ।
ਤੁਸੀਂ ਅਫਸਰਾਂ ਨੂੰ ਪੁੱਛਿਆ ਨਹੀਂ ਜਾ ਕੇ ਵੀ ਇੰਨਾ ਬਿੱਲ ਕਿਵੇਂ ਆਇਆ?
ਪੁੱਛਿਆ ਸੀ ਉਹਨਾਂ ਨੂੰ, ਉਹ ਕਹਿੰਦੇ ਵੀ ਇਹ ਤੁਹਾਡਾ ਪਿਛਲਾ ਆਉਂਦਾ ਵੀ ਹੁਣ ਦਾ ਨਹੀਂ ਆਉਂਦਾ।
ਨਾਲੇ ਕਹਿੰਦੇ ਮਾਫੀ ਸੀਗਾ।
ਪਹਿਲਾਂ ਮਾਫੀ ਚ ਸੀਗਾ, ਉਹ ਕਹਿੰਦੇ ਹੁਣ ਆਉਣ ਲੱਗਾ ਵਾ। ਖੜਾ ਖੁੜਾ ਹੀ ਆ ਜਿਹੜਾ ਉਹ ਆਉਂਦਾ ਹੈ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ ਸੀ?
ਬਸ ਇਲਾਜ ਹੋਣਾ ਚਾਹੀਦਾ ਜੀ ਇਹਦਾ। ਪੈਸੇ ਪੂਸਿਆਂ ਦਾ ਸਾਨੂੰ ਕੋਈ ਨਹੀਂ, ਇਲਾਜ ਵੀ ਕਰਵਾ ਦਿਓ। ਇੱਕ ਲਾਈਟ ਦਾ ਬੜਾ ਔਖਾ ਵੀ ਲਾਈਟ ਜਾਂ ਤਾਰ ਲਾ ਜਾਣ ਤਾਂ ਆ ਜਾਵੇ।
ਤੁਹਾਡਾ
ਵੀਰ ਜੀ, ਮੇਰਾ ਨਾਮ ਸੁਖਮੰਦਰ ਸਿੰਘ ਆ, ਡਰਾਈਵਰ ਬੰਦਾ ਮੈਂ, ਠੀਕ ਹੈ ਜੀ। ਮੈਂ 2-3 ਮਹੀਨੇ ਬਾਅਦ ਪਿੰਡ ਆਉਣਾ, ਮੈਂ ਬਾਹਰ ਹੀ ਗੱਡੀ ਚਲਾਉਂਦਾ।
ਇਸ ਜਿਹੜੇ ਬਿਮਾਰ ਆ ਇਹ ਘਰ ਵਾਲੇ ਬਾਈ ਜੀ ਹੋਣੀ, ਬਾਪੂ ਜੀ ਹੋਣੀ, ਇਹਨਾਂ ਨਾਲ ਤੁਹਾਡਾ ਕੀ ਰਿਸ਼ਤਾ ਜੀ?
ਹਾਂਜੀ ਹਾਂਜੀ। ਇਹਨਾਂ ਨਾਲ ਵੀਰ ਜੀ ਸਾਡਾ ਰਿਸ਼ਤਾ ਬਸ ਆ ਦਿਲੋਂ ਆ, ਪਿਓ ਪ੍ਰੇਮ ਆ। ਸਾਡੇ ਚਾਚੇ ਵੀ ਲੱਗਦੇ ਆ, ਘਰਾਂ ਤੋਂ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਇਹਨਾਂ ਦਾ ਬਹੁਤ ਬਾਈ ਜੀ ਬੁਰਾ ਹਾਲ ਆ, ਬਹੁਤ ਜ਼ਿਆਦਾ। ਚਾਚੇ ਨੂੰ ਸਾਲ ਹੋ ਗਿਆ ਪਏ ਨੂੰ, ਚਾਰ ਆਪਰੇਸ਼ਨ ਹੋਏ ਇਹਦੇ, ਠੀਕ ਹੈ ਜੀ। ਜਾਣੀ ਕਿ ਜਿਹੜਾ ਪੁੱਤਰ ਇਹਨਾਂ ਦਾ 8-9 ਮਹੀਨੇ ਉਹਨੂੰ ਹੋ ਗਏ ਬਿਮਾਰ ਪਏ ਨੂੰ, ਠੀਕ ਆ। ਦੋ ਗੁੱਡੀਆਂ ਇਹਨਾਂ ਦੇ, ਠੀਕ ਹੈ ਜੀ। ਜਾਣੀ ਕਿ ਜਿਹੜੀ ਮਦਦ ਮਾੜੀ ਮੋਟੀ ਕਰਦਾ ਕੋਈ ਵੀ ਰਿਸ਼ਤੇਦਾਰ, ਮਾੜੀ ਮੋਟੀ ਕਰਦਾ, ਕੋਈ 100 200, ਕੋਈ 500 ਦੇ ਗਿਆ, ਚੱਲ ਗੁਜ਼ਾਰਾ ਚੱਲਦਾ ਇਹਨਾਂ ਦਾ। ਮੈਂ ਬਹੁਤ ਬਾਈ ਜੀ, ਬਹੁਤ ਬਹੁਤ ਬੁਰਾ ਹਾਲ ਆ। ਮੈਂ ਇਹ ਕਹਿੰਦਾ ਵੀ ਕੋਈ ਭੈਣ ਭਰਾ ਵੀ ਇਹਨਾਂ ਦੀ ਮਦਦ ਕਰੇ ਪੂਰੀ ਵਧੀਆ। ਬਹੁਤ ਜ਼ਿਆਦਾ ਬਈ ਹਾਲਾਤ ਮਾੜੇ ਇਹਨਾਂ ਦੇ ਬੱਚਿਆਂ ਦੇ। ਕਿਉਂ ਘਰ ਵਾਲੀ ਉਹਦੀ ਉਹ ਵਿਚਾਰੀ।
ਕੋਈ ਸੰਸਥਾ ਨਹੀਂ ਆਈ, ਕੋਈ ਪਿੰਡ ਦਾ ਨੇ ਕੋਈ ਮਦਦ ਕੀਤੀ?
ਬਾਈ ਜੀ ਕਰਦੇ ਪਿੰਡ ਵਾਲੇ ਹੁਣ ਕਿੰਨੀ ਕਰਨ ਬਈ, ਗਰੀਬ ਆ ਬੰਦੇ ਦਿਹਾੜੀ ਤੋਂ ਉੱਤੇ ਵਾਲੇ, ਕਿੰਨੀ ਕੁ ਮਦਦ ਕਰਨ। ਉਹ ਦਿਆ ਕੋਈ 100 200 ਦੇ ਗਿਆ, ਬਸ ਉਹਨਾਂ ਦਾ ਮਦਦ ਕਰਦਾ ਅਗਲਾ। ਹੁਣ ਅਸੀਂ ਵੀ ਉਹਨੇ ਅਸੀਂ ਵੀ ਕੋਈ 5-400 ਦਾ ਦੇ ਦਿੰਦੇ ਹਾਂ, ਤੇ ਨਹੀਂ ਤਾਂ ਬਈ ਬੱਚਿਆਂ ਦਾ ਬਹੁਤ ਬੁਰਾ, ਇਹਨਾਂ ਦੋਨਾਂ ਪਿਓ ਪੁੱਤਾਂ ਦਾ ਬਹੁਤ ਬੁਰਾ ਹਾਲ ਆ ਬਾਈ, ਕੋਈ ਸਾਂਭਣ ਵਾਲਾ ਨਹੀਂ ਮਗਰ।
ਹੁਣ ਜੇ ਕੱਲ ਨੂੰ ਕੋਈ ਮਦਦ ਕਰਦਾ ਤੁਹਾਡੀ ਜਾਂ ਮਦਦ ਕਰ ਕਿੱਥੇ ਸੰਪਰਕ ਕਰੇ?
ਹਾਂਜੀ, ਸਾਨੂੰ ਕੋਈ ਵੀਰ ਜੀ ਸਾਨੂੰ ਕੋਈ ਕਹਿ ਸਾਡਾ ਪਿੰਡ ਦੀ ਚੂਹੜਚੱਕ ਆ, ਜ਼ਿਲ੍ਹਾ ਮੋਗਾ ਸਾਡਾ।
ਕਿਹੜਾ ਪਿੰਡ ਆ ਤੁਹਾਡਾ, ਐਡਰੈਸ ਦੱਸ ਦਿਓ।
ਸਾਨੂੰ ਆਏ ਨਹੀਂ ਕਿ ਸਾਨੂੰ ਕੈਸ਼ ਦੇਵੇ, ਕੋਈ ਪੈਸੇ ਦੇਵੇ, ਬਸ ਸਾਡਾ ਇਲਾਜ ਕਰਾ ਦੇਵੇ ਭਰਾ ਸਾਡੇ ਦਾ, ਬਸ ਉਹ ਉਹਦੇ ਧੀਆਂ ਚ ਬਹਿ ਜੂਗਾ, ਠੀਕ। ਹੋਰ ਅਸੀਂ ਕੌਣ ਚਾਹੁੰਦੇ ਵੀਰ ਜੀ ਵੀ ਇਲਾਜ ਹੋ ਜਾਵੇ ਉਹਨਾਂ ਦਾ, ਉਹਦੇ ਬੱਚਿਆਂ ਦੇ ਰਵੇ ਸੁੱਖ ਸ਼ਾਂਤੀ ਨਾਲ, ਤੇ ਜਿਹੜੇ ਮਦਦ ਕਰਨਗੇ ਭਰਾ ਉਹਨਾਂ ਨੂੰ ਸੁੱਖ ਸ਼ਾਂਤੀ ਰੱਖੇ ਰੱਬ।